ਤੇ ਇਹ ਨਾਲ ਕੌਣ ਹੈ? ਕੀ ਲੱਗਦਾ? ਇੱਥੇ ਕੀ ਕਰਦੇ ਹੋ ਤੁਸੀਂ?
ਇੱਧਰ ਵਿਆਹ ਦੇਖਣਾ ਸੀ Jalalabad ਤੇ ਜਾ ਰਹੇ ਸੀ ਫਿਰੋਜ਼ਪੁਰ ਘਰ।
ਅੱਛਾ, ਪੁਲਿਸ ਨੇ ਕਿਉਂ ਫੜਿਆ ਤੁਹਾਨੂੰ?
ਬਾ ਖਾਦੀ। ਖਾਦੀ ਪੀਤੀ ਦੀ ਭਾਈ, ਮੈਨੇ ਬਾਲੀਆਂ ਖੋਲੀਆਂ।
ਕਿੰਨੇ?
ਤੇ ਮੈਨੂੰ ਬੁਲਾ ਵੀ ਰਹੇ ਸੀ ਘਰ ਦੇ, ਆ ਜਾ ਵੀ ਆ ਜਾ, ਕਹਿੰਦੇ ਮੈਂ ਨਹੀਂ।
ਅੱਛਾ।
ਤੇ ਮੋਟਰਸਾਈਕਲ ਤੇ ਸੀ, ਨਾਨੀ ਪਿੱਛੇ ਬੈਠੀ ਸੀ। ਬਾ ਪੀਤੀ ਖਾਦੀ ਮੇਰੇ ਤੋਂ ਹੀ ਕੰਮ ਹੋ ਗਿਆ।
ਅੱਗੇ ਵੀ ਖੋਹਣਾ ਹੋਣਾ ਹੈ?
ਨਹੀਂ, ਪਹਿਲੀ ਵਾਰੀ ਇੱਦਾਂ ਦਾ ਕੀਤਾ ਵੈਸੇ। ਪਹਿਲਾਂ ਵੀ ਕੇਸ ਕੀਤਾ।
ਪਹਿਲਾਂ ਕਿੰਨੇ ਪਰਚੇ ਨੇ ਤੇਰੇ ਤੇ?
ਮੇਰੇ ਤੇ ਪਹਿਲੇ ਤਿੰਨ ਪਾ- ਪਰਚੇ।
ਹੈਂ?
ਤਿੰਨ ਪਰਚੇ ਜੀ।
ਉਹ ਕਾਹਦੇ ਨੇ?
ਉਹ ਕਾਹਦੇ ਨੇ?
ਉਹ ਨਾਸੀ ਬੀਬੀ।
ਉਹ ਵੀ ਖਾਧੀ ਪੀਤੀ ਵਾਲੀ ਨੇ?
ਨਹੀਂ, ਮੋਬਾਈਲ ਖੋਲਿਆ ਸੀ ਇੱਕ ਇੱਧਰ ਮੁੰਡਿਆਂ ਨਾਲ ਗਿਆ ਸੀ, ਬਸ ਫੜਿਆ ਗਿਆ ਉਹ ਵੀ।
ਨਾਲੇ ਗਈ ਨਾ, ਪਹਿਲੀ ਵਾਰੀ ਕੀਤਾ?
ਨਹੀਂ, ਮੋਬਾਈਲ ਖੋਤਾ ਸੀ ਮੁੰਡਿਆਂ ਨੇ ਨਾਲ ਤੇ ਮੇਰੇ ਸਿਰ ਪਾਤਾ ਸੀ।
ਹਾਂ।
ਨਹੀਂ, ਖਾਂਦਾ ਕੀ ਹੈ ਤੂੰ?
ਸਮਾਨ ਲੰਦਾ ਸੀ ਭਾਈ।
ਚਿੱਟਾ?
ਹਾਂਜੀ ਭਾਈ।
ਜਿਹੜੇ ਇੱਥੇ ਕਿੱਥੇ ਰਹਿੰਦੇ ਹੋ?
ਜਿਹੜੇ ਤੇਰੇ ਨਾਲ ਨੇ, ਇਹ ਇਹ ਵੀ ਨਾਲ ਸੀਗੇ ਉਦੋਂ?
ਬਸ।
ਨਹੀਂ ਜੀ, ਨਹੀਂ।
ਨਹੀਂ, ਜਦੋਂ ਵਾਲੀਆਂ ਖੋਹੀਆਂ ਤੁਸੀਂ ਇਹ ਨਾਲ ਸੀ? ਮੋਟਰਸਾਈਕਲ ਕੌਣ ਚਲਾਉਂਦਾ ਸੀ?
ਨਹੀਂ, ਅਸੀਂ ਨਹੀਂ ਸੀ ਜੀ। ਪਹਿਲਾਂ ਦੀ ਗੱਲ ਹੈ।
ਮੋਟਰਸਾਈਕਲ ਕੌਣ ਚਲਾਉਂਦਾ ਸੀ?
ਅੱਜ ਹੁਣ ਜਦ
ਜਦੋਂ ਤੁਸੀਂ ਪੁਲਿਸ ਨੇ ਤੁਹਾਨੂੰ ਫੜਿਆ?
ਹਾਂਜੀ, ਇਹ ਚਲਾਉਂਦੇ।
ਪਲਸਰ ਮੋਟਰਸਾਈਕਲ?
ਹਾਂਜੀ।
ਤੂੰ ਮਗਰ ਬੈਠਦਾ ਸੀ?
ਹਾਂਜੀ, ਮਗਰ ਸੀ।
ਸਾਰੀ ਰਾਇਤ ਹੈਗੀ ਸੀ ਸਾਰਿਆਂ ਦੀ?
ਨਹੀਂ।
ਨਹੀਂ, ਬਾਜਾ ਮਾਰਨ ਦੇ ਸੀ, ਪਰ ਮੈਂ ਬਸ ਖਾਦੀ ਪੀਤੀ ਸੀ ਮੈਂ ਤਾਂ।
ਤੁਹਾਡੀ ਪਲੈਨਿੰਗ ਸੀ, ਮੋਟਰਸਾਈਕਲ ਤਾਂ ਇੱਕੋ ਹੀ ਸੀ ਨਾ?
ਮੋਟਰਸਾਈਕਲ ਕੋਈ।
ਪਲੈਨਿੰਗ ਤੋਂ ਬਿਨਾਂ ਥੋੜੋ ਤੁਸੀਂ।
ਇਹ ਬਾਥਰੂਮ ਕਰਨ ਲੱਗੇ ਸੀ ਸਰ, ਉਹ ਨਸ਼ੇ 'ਚ ਪੈ ਗਏ।
ਇੱਥੇ ਕਿੱਥੇ ਆਏ ਸੀ ਤੁਸੀਂ?
ਇਹਦੇ Jalalabad ਆਏ ਸੀ ਰਿਸ਼ਤੇਦਾਰੀ ਦੇ।
ਜਿਹੜਾ ਰਿਸ਼ਤੇਦਾਰ ਕੌਣ ਨੇ ਇੱਥੇ?
ਇਹਦੇ ਨਾਲ ਹੀ ਲਾਗੇ ਬਰਾਤ ਵਿਆਹ ਸੀ।
ਹਾਂ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਹੋ? ਪਿੰਡ ਕਿਹੜਾ ਤੁਹਾਡਾ?
ਆਪਣਾ ਰੋਪੜ ਭਾਜੀ।
ਰੋਪੜ। ਰੋਪੜ ਤੋਂ ਮੋਟਰਸਾਈਕਲ ਤੇ ਆਏ ਸੀ ਇੱਥੇ?
ਨਹੀਂ, ਫਿਰੋਜ਼ਪੁਰ ਸੇ ਪਤੇ।
ਅੱਛਾ।
ਜੀ ਭਾਈ।
ਫਿਰੋਜ਼ਪੁਰ ਮੋਟਰਸਾਈਕਲ।
ਮੋਟਰਸਾਈਕਲ ਤੁਹਾਡਾ ਆਉਂਦਾ ਹੈ?
ਹਾਂਜੀ ਭਾਈ।
ਹਾਂਜੀ, ਕਿਸ਼ਤਾਂ ਤੇ ਲਿਆ ਦਾ।
ਜਿਹੜੇ ਤਿੰਨ ਪਰਚੇ ਨੇ, ਕਿਹੜੇ ਕਿਹੜੇ ਥਾਣੇ ਦਰਜ ਨੇ ਤੇਰੇ?
ਜਲੰਧਰ।
ਕਿੰਨੇ ਜਲੰਧਰ ਦਰਜ?
ਗੁਰਦਾਸਪੁਰ।
ਤੁਹਾਡੇ ਤੇ ਵੀ ਪਹਿਲਾਂ ਕੋਈ ਪਰਚਾ ਹੈ?
ਨਹੀਂ ਸਰ, ਮੈਂ ਤਾਂ ਪਹਿਲੀ ਦਫਾ ਇੱਧਰ ਨੂੰ ਆਇਆ ਸੀ ਜਨਾਬ।
ਮੋਟਰਸਾਈਕਲ ਚਲਾਉਣ ਦੇ ਤੁਸੀਂ ਸੀ?
ਹਾਂਜੀ, ਮੋਟਰਸਾਈਕਲ ਚਲਾ ਰਿਹਾ ਸੀ।
ਨਹੀਂ, ਜਦੋਂ ਪਿੰਡ ਦੇ ਤੁਹਾਡੇ ਮਗਰ ਬੰਦੇ ਲੱਗੇ, ਤੁਸੀਂ ਮੋਟਰਸਾਈਕਲ ਰੋਕਿਆ ਨਹੀਂ ਫਿਰ ਵੀ?
ਰੋਕਿਆ ਸਾਰਾ ਸੀ।
ਨਹੀਂ ਰੋਕਿਆ?
ਰੋਕ ਕੇ ਤੇ ਮੁੜ ਕੇ ਸਾਨੂੰ ਢਾਹ ਬੈਠੋ, ਉਦੋਂ ਢਾਹ ਬੈਠੋ।
ਨਹੀਂ, ਉਹਨਾਂ ਨੇ ਗੱਡੀ ਲਾਈ ਅੱਗੇ ਤਾਂ ਰੋਕਿਆ?
ਨਹੀਂ, ਜਦੋਂ ਕਹਿੰਦੇ ਸਾਨੂੰ ਰੁਕ ਜਾਓ, ਸ਼ਰਾਬ ਸੀ ਮੇਰੀ ਪੀਤੀ ਦੀ, ਉਹ ਮੇਰੇ ਕੋਲ ਮੋਟਰਸਾਈਕਲ ਲੱਗਿਆ, ਮੈਂ ਡਿੱਗ ਗਿਆ।
ਜਿਹੜੀ ਕੈਮਰੇ ਦੀ ਫੁਟੇਜ ਆਉਂਦੇ ਤੇ ਤੁਸੀਂ ਬੜਾ ਮੋਟਰਸਾਈਕਲ ਤੇਜ਼ ਭਜਾ ਜਾਂਦੇ ਸੀ, ਰੋਕਿਆ
ਨਹੀਂ ਸਰ।
ਨਹੀਂ ਨਹੀਂ, ਇਹਨੂੰ ਨਸ਼ੇ ਦੀ ਲੋਰ ਚ ਭਜਾ ਦਿੱਤਾ ਨਾ।
ਕਰਦੇ ਹੋ?
ਮੈਂ ਜੀ, ਅਸੀਂ ਚਾਦਰ ਚੁੱਦਰ ਵੇਚਣੇ।
ਚਾਦਰਾਂ ਵੇਚਣੇ ਅਸੀਂ, ਕੱਪੜਾ ਕੁਪੜਾ ਵੇਚਣੇ।
ਇੱਧਰ ਗਲੀਚੇ ਮੈਟ, ਗੱਦੇ, ਕਵਰ, ਸੋਫੇ, T V, table, fridge, washing machine, ਪੂਰਾ ਸੈਟਅਪ।
ਬੱਚੇ ਤੋਂ ਗਲਤੀ ਹੋ ਗਈ ਜੀ, ਕੀ ਕਰਨਾ ਵੇ?
ਤੇ ਨਾਲ ਫਿਰ ਪਾਰਟ ਟਾਈਮ ਇਹ ਕੰਮ ਕਰ ਲੈਂਦੇ ਹੋ?
ਨਹੀਂ ਜੀ, ਇਹ ਤਾਂ ਪੀਤੀ।
ਨਹੀਂ ਜੀ, ਹੁਣ ਨਹੀਂ ਕਰਨਗੇ, ਹੁਣ ਗਲਤੀ ਹੋ ਗਈ।
ਗੰਦੇ ਕੰਮਾਂ ਚ ਰਲ ਗਏ।
ਅਸੀਂ ਤਾਂ ਕੱਪੜਾ ਵੇਚਦੇ
ਨਹੀਂ ਭਾਈ, ਵੈਸੇ ਪਛਾਣ ਮੇਰੇ।
ਤੁਸੀਂ ਵੀ ਕੋਈ ਨਸ਼ਾ ਕਰਦੇ ਜੇ?
ਨਹੀਂ ਸਰ, ਮੈਂ ਦਾਰੂ ਪੀਂਦਾ ਸਰ।
ਠੀਕ ਹੈ।
ਮਾਤਾ ਦੇ ਪਰਚਾ ਹੈਗਾ।
ਇੱਕ ਮਿੰਟ।
ਤਕਰੀਬਨ ਕੱਲ ਸਾਢੇ ਚਾਰ ਵਜੇ ਦਾ ਟਾਈਮ ਸੀਗਾ ਤੇ ਮੈਂ ਆਪਣੀ ਦਾਦੀ ਨਾਲ ਪਿੰਡੋਂ ਦਵਾਈ ਲੈ ਕੇ ਤੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਇਹ ਰਾਸਤੇ ਵਿੱਚ ਅਸੀਂ ਅ, ਰੋਡ ਕ੍ਰੋਸ ਕਰਨ ਲੱਗੇ ਤੇ ਇਹਨੇ ਪਿੱਛੋਂ ਆ ਕੇ ਮੋਟਰਸਾਈਕਲ ਰੋਕਤਾ ਤੇ ਜਿਹਨੇ ਕਰਕੇ ਅ, ਇੱਕ ਮੁੰਡੇ ਨੇ ਖਿੱਚਿਆ, ਵਾਲੀਆਂ ਖਿੱਚ ਕੇ, ਤੇ ਇੱਕ ਬਜ਼ੁਰਗ ਸੀ ਜਿਹੜਾ ਉਹ ਮੋਟਰਸਾਈਕਲ ਚਲਾਉਂਦਾ ਸੀਗਾ, ਇਹਨਾਂ ਮੋਟਰਸਾਈਕਲ ਭਜਾ ਲਿਆ ਅੱਗੇ ਤੇ ਮੈਂ ਨਾਲ ਸੀਗਾ ਦਾਦੀ ਆਦੀ ਦੇ, ਤੇ ਅਸੀਂ ਉਹਨੇ ਨੂੰ ਹੀ ਪਿੰਡ ਥਾਣਾ ਨੇੜੇ ਹੀ ਹੈ, ਥਾਣੇ ਦੱਸਿਆ ਵੀ ਸਾਡੀਆਂ ਇਸ ਤਰ੍ਹਾਂ ਵਾਲੀਆਂ ਚੋਰੀਆਂ ਅ, ਚੋਰੀ ਹੋ ਗਈਆਂ ਨੇ। ਤੇ ਇਹਨਾਂ ਨਾਲ ਦੀ ਨਾਲ ਹੀ ਸਾਡੇ ਐਸ ਐਸ ਐਚ ਓ ਸਾਹਿਬ ਅਮੀਰ ਖਾਸ ਥਾਣੇ ਦੇ, ਇਹਨਾਂ ਸਾਡੀ ਬਹੁਤ ਮਦਦ ਕੀਤੀ ਹੈ ਫੜਨ ਤੇ, ਤੇ ਇਹਨਾਂ ਨਾਕਾਬੰਦੀ ਕਰਕੇ ਨਾਲ ਹੀ ਫੜ ਲਿਆ ਸੀ ਉਹਨਾਂ ਨੂੰ। ਹਾਂਜੀ।
ਸਾਡੇ Jalalabad ਸਿਟੀ ਦੇ ਵਿੱਚ ਇੱਕ ਮੋਬਾਈਲ ਝਪਟ ਮਾਰ ਕੇ ਖੋਹ ਲਿਆ ਗਿਆ ਸੀ, ਉਹ ਬਰਾਮਦ ਕੀਤਾ ਗਿਆ ਤੇ ਇੱਕ ਅਮੀਰ ਖਾਸ ਇੱਕ ਲੇਡੀ ਤੋਂ ਅਹ, ਵਾਲੀਆਂ ਖੋਹ ਕੇ ਝਪਟ ਮਾਰ ਕੇ ਭੱਜ ਗਏ ਸੀ, ਅਹ, ਉਹ ਬੰਦੇ ਕਾਬੂ ਕੀਤੇ ਗਏ। ਅਮੀਰ ਖਾਸ ਥਾਣੇ ਦੀ ਪੁਲਿਸ ਵੱਲੋਂ ਕੱਲ ਸ਼ਾਮ ਦੇ ਕਰੀਬ ਇੱਕ ਲੇਡੀ ਹੈ ਕਸ਼ਲਿਆ ਬਾਈ, ਉਹ ਤੁਰੀ ਜਾਂਦੀ ਸੀ ਰੋਡ ਦੇ ਉੱਪਰ, ਉਹਦੇ ਬਰਾਬਰ ਮੋਟਰਸਾਈਕਲ ਲਾ ਕੇ ਤਿੰਨ ਬੰਦੇ ਸੀ। ਇੱਕ ਉਹ ਵ- ਅਕਬਰ ਅਕਬਰ ਸਿੰਘ ਪੁੱਤਰ ਅਜਗਰ ਸਿੰਘ ਜਿੰਦੀ ਪੁੱਤਰ ਬੁੱਧੂ ਵਾਸੀ ਅਨੰਦਪੁਰ ਸਾਹਿਬ ਰੋਡ ਮੁਹੱਲਾ ਸਦਾਬਰਦ ਰੋਪੜ, ਇਹ ਰੋਪੜ ਦਾ ਰਹਿਣ ਵਾਲਾ ਹੈ। ਇੱਕ ਅ, ਬਬਲੂ ਨਾਥ ਪੁੱਤਰ ਬਰਕਤਨਾਥ ਵਾਸੀ ਵਾਰਡ ਨੰਬਰ ਦੋ ਜੰਡ ਪੀਰ ਸਵਾਦ ਮਹੱਲਾ ਮੁਰਾਦਪੁਰਾ ਤਰਨਤਾਰਨ ਦਾ ਰਹਿਣ ਵਾਲਾ ਇਹ ਬੰਦਾ। ਉਹਨਾਂ ਨਾਲ ਇੱਕ ਲੇਡੀ ਸੀ ਰਾਧਾ ਰਾਣੀ ਪਤਨੀ ਗੁਰਚਰਨ ਸਿੰਘ, ਇਹ ਵੀ ਮੁਰਾਦਵਾਲਾ ਮੁਹੱਲਾ ਨਜ਼ਦੀਕ ਰੇਲਵੇ ਸਟੇਸ਼ਨ ਤਰਨਤਾਰਨ ਦੀ ਰਹਿਣ ਵਾਲੀ ਸੀ। ਇਹ ਕੀ ਕਰਦੇ ਸੀ, ਇਹ ਤਿੰਨ ਜਣੇ ਮੋਟਰਸਾਈਕਲ ਤੇ ਹੁੰਦੇ ਸੀ, ਇੱਕ ਨਾਲ ਛੋਟੀ ਉਮਰ ਦਾ ਸੀ ਮੁੰਡਾ ਇਹ, ਤੇ ਜਿਹੜਾ ਬਜ਼ੁਰਗ ਸੀਗਾ ਉਹ ਇਹ ਮੋਟਰਸਾਈਕਲ ਚਲਾਉਂਦਾ ਸੀ ਤੇ ਕੋਈ ਵੀ ਲੇਡੀ ਦੇਖ ਕੇ ਸੁੰਨਸਾਨ ਇਹ ਕੀ ਕਰਦੇ ਸੀ, ਅਹ ਵਾਲੀਆਂ ਲੁੱਟ ਲੈਂਦੇ ਸੀ ਵੀ ਮਾਈ ਤੇਰੇ ਸਿਰ ਤੇ ਕੁਝ ਲੱਗਿਆ ਹੈ, ਐਂ ਕਹਿ ਕੇ ਨਾ ਜਦੋਂ ਮਾਈ ਕੋਈ ਵੀ ਲੇਡੀ ਆਪਣਾ ਸਿਰ ਤੋਂ ਪੱਲੂ ਉਤਾਰਦੀ ਸੀ ਤੇ ਇਹ ਵਾਲੀਆਂ ਲੁੱਟ ਲੈਂਦੇ ਸੀ। ਇਹ ਇਹਨਾਂ ਦੀ ਮੋਡਸ ਆਪਰੈਂਡੀ ਸੀ। ਕੱਲ ਐਸਐਚਓ ਅਮੀਰ ਖਾਸ ਰਵੀ ਕੁਮਾਰ ਤੇ ਉਹਦੀ ਟੀਮ ਨੇ ਇਹਨਾਂ ਨੂੰ ਨਾਕਾ ਲਾ ਕੇ ਕਾਬੂ ਕਰ ਲਿਆ ਮੌਕੇ ਤੇ ਤੇ ਪੁੱਛਗਿੱਛ ਕੀਤੀ, ਜਿਸ ਤੇ ਮੁਕੱਦਮਾ ਨੰਬਰ ਛੇ ਮਿਤੀ ਪੰਜ ਦੋ ਚੌਵੀ ਤਿੰਨ ਸੌ ਉਨਾਸੀ ਬੀ ਚੌਂਤੀ ਆਈਪੀਸੀ ਥਾਣਾ ਅਮੀਰ ਖਾਸ ਅਸੀਂ ਦਰਜ ਕਰ ਲਿਆ। ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਮੁਕੱਦਮਾ ਇਹਨਾਂ ਦੇ ਦੀਨਾ ਨਗਰ ਡਿਸਟ੍ਰਿਕਟ ਗੁਰਦਾਸਪੁਰ ਵਿਖੇ ਦਰਜ ਹੈ ਇਸੇ ਵਾਰਦਾਤ ਦਾ, ਤੇ ਇੱਕ ਮੁਕੱਦਮਾ ਰੋਪੜ ਦਰਜ ਹੈ ਤੇ ਇੱਕ ਮੁਕੱਦਮਾ ਜਲੰਧਰ ਦਰਜ ਹੈ ਇਹਨਾਂ ਤੇ, ਤੇ ਬਾਕੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਪੁੱਛਗਿੱਛ ਕੀਤੀ ਜਾਏਗੀ ਇਹਨਾਂ ਦੀ।
ਸਰ, ਇਹ ਪਤਾ ਲੱਗਿਆ ਇੱਧਰ ਕਿਵੇਂ ਆਏ ਸੀ?
ਇਹ ਇਹਨਾਂ ਇਹਨਾਂ ਦਾ ਤਰੀਕਾ ਤਰੀਕਾ ਵਾਰਦਾਤ, ਇਹ ਦੂਰ ਦੂਰ ਇਹ ਵਾਰਦਾਤ ਕਰਦੇ ਸੀ ਇਸ ਤਰ੍ਹਾਂ ਦੀ। ਉਹ ਇਹਨਾਂ ਦੀ ਮੋਡਸ ਆਪਰੈਂਡੀ ਇਹੀ ਹੈ। ਤਿੰਨੋਂ ਜਣੇ ਮੋਟਰਸਾਈਕਲ ਤੇ, ਬਜ਼ੁਰਗ ਮੋਟਰਸਾਈਕਲ ਚਲਾਉਂਦਾ ਸੀ ਤੇ ਜਿਹੜਾ ਪਿੱਛੇ ਯੰਗ ਮੈਨ ਸੀਗਾ, ਇਹ ਮੁੰਡਾ ਜਿਹੜਾ ਅਕਬਰ ਹੈ, ਇਹ ਛੋਟੀ ਉਮਰ ਦਾ ਹੈਗਾ, ਇਹ ਵਾਲੀਆਂ ਖੋਹ ਲੈਂਦਾ ਸੀਗਾ।
ਸਰ, ਵਾਲੀਆਂ ਤੋਂ ਇਲਾਵਾ ਹੋਰ ਵੀ ਕੋਈ ਬਰਾਮਦ ਹੋਈ ਇਹਨਾਂ ਕੋਲ ਕੋਈ?
ਨਹੀਂ, ਹਜੇ ਫਿਲਹਾਲ ਦੋ ਵਾਲੀਆਂ ਬਰਾਮਦ ਹੋਈਆਂ ਨੇ ਤੇ ਬਾਕੀ ਹਜੇ ਪੁੱਛਗਿੱਛ ਜਾਰੀ ਹੈ।
ਸਰ, ਜਿਹੜਾ ਮੋਟਰਸਾਈਕਲ ਉਹ ਵੀ ਕਬਜ਼ੇ 'ਚ ਪੁਲਿਸ ਵੱਲੋਂ ਲਿਆ ਗਿਆ ਜਿਹੜਾ?
ਹਾਂ, ਇੱਕ ਪਲ- ਪਲਸਰ ਮੋਟਰਸਾਈਕਲ ਸੀ, ਉਹ ਵੀ ਅਸੀਂ ਪੁਲਿਸ ਦੇ ਕਬਜ਼ੇ 'ਚ ਲੈ ਲਿਆ ਹੈਗਾ। ਦੂਸਰੀ ਵਾਰਦਾਤ ਹੈਗੀ ਹੈ ਥਾਣਾ ਸਿਟੀ Jalalabad ਦੀ। ਕੱਲ ਇਹ ਸੀਗਾ ਆਪਣਾ ਮਨੋਜ ਕੁਮਾਰ ਨਾਂ ਦੇ ਵਿਅਕਤੀ ਵੱਲੋਂ ਇੱਕ ਮੋਬਾਈਲ ਖੋਹ ਲਿਆ ਗਿਆ ਸੀਗਾ ਤੇ ਪੁਲਿਸ ਨੇ ਬੜੀ ਅਹ, ਮੁਸਤੈਦੀ ਵਰਤਦੇ ਹੋਏ ਇੰਸਪੈਕਟਰ ਅੰਗਰੇਜ਼ ਸਿੰਘ ਸਿਟੀ ਦੇ ਐਸਐਚਓ ਨੇ ਬੜੀ ਮੁਸਤੈਦੀ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੂੰਗਾ ਕਿਉਂਕਿ ਵੀਹ ਪੱਚੀ ਮਿੰਟ 'ਚ ਇਹਨਾਂ ਨੇ ਇਹ ਮੋਬਾਈਲ ਬਰਾਮਦ ਕਰ ਲਿਆ। ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਤੇ ਮਾੜੇ ਬੰਦਿਆਂ ਨੂੰ ਮੈਂ ਵਾਰਨਿੰਗ ਦਿੰਦਾ ਵੀ ਅਗਰ ਤੁਸੀਂ ਕੋਈ ਇਹੋ ਜਿਹਾ ਕੰਮ ਕਰੋਗੇ ਤਾਂ ਜ਼ਰੂਰ ਫੜੇ ਜਾਓਗੇ।
ਜੀ, ਇਹ ਖੋਹ ਕਰਕੇ ਕਿੱਥੇ ਭੱਜੇ ਸੀਗੇ?
ਇਹ ਇਹ ਖੋਹ ਕਰਕੇ ਤੇ ਬਾਜ਼ਾਰ 'ਚ ਹੀ ਸੀਗੇ, ਇੱਥੇ ਲੋਕਲ ਹੀ ਸੀਗੇ ਤੇ ਕੈਮਰੇ ਚੈੱਕ ਕਰਕੇ ਪੁਲਿਸ ਨੇ ਇਹ ਕਾਬੂ ਕਰ ਲਏ ਉੱਥੇ।
ਸਰ, ਕੀ ਕਾਰਨ ਹੈ ਵੀ ਵਾਰ-ਵਾਰ ਉਹੀ ਲੋਕ, ਜਿਵੇਂ ਕਹਿ ਸਕਦੇ ਆ ਵੀ ਵਾਰਦਾਤ ਹੁੰਦੀ ਹੈ ਔਰ ਦੂਜੀ ਵਾਰ ਦੇ ਦਾਤ ਤੇ ਵੀ ਉਹੀ ਲੋਕ ਹੀ ਜਿਹੜਾ ਅਹ, ਸਾਹਮਣੇ ਆਉਂਦੇ ਹਨ? ਕੀ ਇਹਨਾਂ ਨਾਲ ਸਖਤ ਸਖਤੀ ਦੇ ਨਾਲ ਨਿਪਟਿਆ ਨਹੀਂ ਜਾਂਦਾ?
ਨਹੀਂ, ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਇਹਨਾਂ ਨਾਲ, ਹੋਰ ਸਖਤੀ ਨਾਲ ਨਿਪਟਿਆ ਜਾਊਗਾ। ਅਗਰ ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਣਗੇ ਤਾਂ ਅਸੀਂ ਵੀ ਆਪਣਾ ਪਿੱਛੇ ਨਹੀਂ ਹਟਣਾ ਹੈਗਾ।
ਠੀਕ।
Thank you.
ਕੱਲ ਆਪਣੀ ਸ਼ਾਪ ਦੇ ਬਾਹਰ ਮੈਂ ਜਾ ਰਿਹਾ ਸੀਗਾ ਜੀ ਗਲੀ 'ਚ, ਔਰ ਪਿੱਛੋਂ ਦੀ ਕੋਈ ਅਣਪਛਾਤੇ ਆਏ ਨੇ, ਉਹਨਾਂ ਦੇ ਮੂੰਹ ਤੇ ਕੱਪੜਾ ਬੰਨਿਆ ਹੋਇਆ ਸੀਗਾ, ਬਾਈਕ ਤੇ ਸੀਗੇ।
ਜੀ
ਉਹਨਾਂ ਨੇ ਮੇਰੇ ਫੋਨ ਹੱਥ 'ਚ ਸੀਗਾ, ਉਹਨਾਂ ਨੇ ਪਿੱਛੋਂ ਝਪਟ ਮਾਰ ਕੇ ਮੇਰਾ ਫੋਨ ਲੈ ਗਏ।
ਠੀਕ ਹੈ।
ਔਰ ਫੋਨ ਲੈ ਜਾਣ ਤੋਂ ਬਾਅਦ
ਫਿਰ ਅਸੀਂ ਜਾ ਕੇ ਥਾਣੇ ਦਰਖਾਸਤ ਦਿੱਤੀ ਫਿਰ ਇਹਨਾਂ ਨੂੰ।
ਥਾਣੇ ਦਾ ਜਾ ਕੇ ਅਸੀਂ ਦਰਖਾਸਤ ਦਿੱਤੀ ਔਰ ਪੰਦਰਾਂ ਵੀਹ ਮਿੰਟ ਦੇ ਵਿੱਚ ਸਾਨੂੰ ਫੋਨ ਮਿਲ ਗਿਆ ਆਪਣਾ।
ਖੁਸ਼ ਹੋ?
ਹਾਂਜੀ।
ਖੁਸ਼ ਅਸੀਂ।
ਖੁਸ਼ ਹਾਂ ਜੀ।
ਧੰਨਵਾਦ ਕਰਦੇ
ਕਿਵੇਂ ਵੇਖਦੇ ਜੀ ਉਹ ਐਸਐਚਓ ਆਪਣਾ ਥਾਣਾ ਸਿਟੀ ਦੀ ਕਾਰਗੁਜ਼ਾਰੀ?
ਬਿਲਕੁਲ। ਬਹੁਤ ਵਧੀਆ ਨੇ।
ਬਹੁਤ ਵਧੀਆ ਜੀ।
ਕਿਉਂਕਿ ਬਹੁਤ ਸਾਰੇ ਸਵਾਲ ਵੀ ਖੜੇ ਅਕਸਰ ਹੋ ਜਾਂਦੇ ਨੇ ਕਿ ਪੁਲਿਸ
ਬਹੁਤ ਵਧੀਆ।
ਨਹੀਂ, ਨਹੀਂ।
ਨਹੀਂ ਨਹੀਂ, ਬਿਲਕੁਲ ਸਾਡੀ ਪੂਰੀ ਸੁਣਵਾਈ ਕੀਤੀ ਜੀ।
ਕੰਮ ਕਰਦੀ।
ਉੱਥੇ ਜਾ ਕੇ ਸਾਨੂੰ ਪੂਰਾ ਉਹਨਾਂ ਨੇ ਕਿਹਾ ਵੀ ਤੁਹਾਨੂੰ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਬੰਦੇ ਅਸੀਂ ਟਰੇਸ ਕਰ ਲੈਂਦੇ ਹਾਂ, ਤੁਹਾਨੂੰ ਮੋਬਾਈਲ ਮਿਲ ਜਾਏਗਾ।
ਠੀਕ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।